ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਿੱਲ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਫੇਰ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ। ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਚਲੋ ਆਪਣੇ ਵਲੌਗ ਨੂੰ ਕਰਦੇ ਹਾਂ ਆਪਾਂ ਸਟਾਰਟ। ਤੁਹਾਨੂੰ ਛੱਤ ਦਾ ਵਿਊ ਚੈੱਕ ਕਰਾ ਦਈਏ ਕਿਵੇਂ ਦਾ। ਦੇਖੋ, ਸਵੇਰ ਸਵੇਰ ਦਾ ਵਿਊ ਆ, ਬਹੁਤ ਜ਼ਿਆਦਾ ਘੈਂਟ ਆ। ਠੰਡਾ ਠੰਡਾ ਮੌਸਮ ਆ ਜੀ। ਠੰਡ ਵਾਹਵਾ ਹੀ ਹੋਈ ਖੜੀ ਸੀ, ਇਸ ਕਾਰਨ ਮੈਂ ਵੀ ਕੋਟ ਪਾ ਰੱਖਿਆ। ਹੋਰ ਦੱਸੋ ਕੀ ਹਾਲ ਚਾਲ ਨੇ ਤੁਹਾਡੇ ਕਮੈਂਟ 'ਚ।
ਕਿੱਧਰ ਕਿੱਧਰ ਗਿਆ?
ਬਾਕੀ ਆ ਸਕੂਲ ਵਾਲਾ ਬਲੌਗ ਕਿਵੇਂ ਦਾ ਲੱਗਿਆ, ਉਹ ਵੀ ਕਮੈਂਟ ਜ਼ਰੂਰ ਦੱਸਿਓ। ਬਾਕੀ ਯਾਰ ਆਪਣੇ ਕੋਲ ਆਈਫੋਨ ਤਾਂ ਹੈ ਨਹੀਂ, ਇਸ ਕਾਰਨ ਵੀਡੀਓ ਦੀ ਕੁਆਲਿਟੀ ਘੱਟ ਆਉਂਦੀ ਆ। ਬਾਕੀ ਕੋਈ ਨਾ, ਲਵਾਂਗੇ।
ਕੀ ਲਾਇਆ ਸੀ ਇਹਦੇ ਵਿੱਚ? ਕੱਪੜੇ ਲੀੜੇ ਤਾਂ ਨਹੀਂ ਬਚਾ ਰਹੇ ਇਹਨਾਂ ਦੇ।
ਅੱਜ ਸਾਨੂੰ ਗੁਰਕੀਰਤਨ ਨਾਲ ਮਿਲਾ ਦਈਏ।
ਭਾਬੀ ਨੇ ਤਾਂ ਫੋਨ ਕੀਤਾ ਸੀ, ਕਹਿੰਦੀ ਉਹ ਲਾ ਦੇ।
ਓਏ।
Hi guys. Hi guys.
ਹੁਣ ਆਪਾਂ ਉਧਰਲੇ ਘਰੇ ਚੱਲਦੇ ਆਂ, ਮੰਮੀ ਨਾਲ ਮਿਲਾਈਏ ਤੁਹਾਨੂੰ। ਮੰਮੀ ਕਿੱਥੇ? ਹੂੰ ਜਾ ਸਕਦਾ, ਇਸ ਕਾਰਨ ਉਹ ਕਲਿੱਪ ਕੱਟਣੀ ਪਈ ਮੈਨੂੰ, ਤਾਂ ਕਰਕੇ ਜੇ ਵਲੌਗ ਕੱਲ੍ਹ ਵਾਲਾ ਵਧੀਆ ਲੱਗਿਆ ਕਮੈਂਟ 'ਚ ਜ਼ਰੂਰ ਦੱਸਿਓ। ਦੋਸਤੋ, ਪੇਪਰ ਵਾਲਾ ਵਲੌਗ ਕਿਵੇਂ ਦਾ ਲੱਗਿਆ ਦੱਸਿਓ। ਨਹੀਂ ਪਾਈ ਦੀ ਹੁੰਦੀ ਕਿਸੇ ਦੀ, ਕਿਸੇ ਦਾ ਸੌਂਗ ਤੇ ਵੀਡੀਓ ਨਹੀਂ ਪਾਈ ਦੀ, ਇਸ ਕਾਰਨ ਯਾਰ ਕਾਪੀਰਾਈਟ ਆ ਗਿਆ।
ਇੱਧਰ ਨੂੰ ਕਰ। ਹੈਲੋ।
ਅੱਗੇ ਤੋਂ ਆਪਾਂ ਇਹੋ ਜਿਹੀ ਵੀਡੀਓ ਨਹੀਂ ਪਾਉਂਦੇ।
ਮੰਮੀ, ਮੰਮੀ ਦਿਖਾ ਮੰਮੀ।
ਕੱਟ ਕੇ ਉਹ ਕਲਿੱਪ ਅਪਲੋਡ। ਮੰਮੀ ਬੱਠਲ ਚੱਕੀ ਲਿਆਉਂਦੀ ਆ। ਮੰਮੀ ਹੈਲੋ ਕਰਦੇ, ਹੈਲੋ।
ਹੈਲੋ। ਤੂੰ ਇਹ ਕਹਿੰਦੀ ਜੇ ਫੋਨ ਤੇ ਗੱਲ ਕਰਦੀ। ਮੇਰੀ ਮੇਰੀ ਵੀਡੀਓ ਦਿਖਾ ਦੇ।
ਹੈਲੋ।
ਦਿਖਾ ਦੇ। ਆ ਬਾਈ ਸਾਡੇ ਭਾਂਡੇ ਵਾਲੀ ਆ, ਭਾਂਡੇ ਮਾਂਜਦੀ ਰਹਿੰਦੀ ਆ ਹਰਦਮ।
ਓਏ ਆ ਕੂੜੇ ਵਾਲੀ ਆ।
ਭਾਂਡੇ ਵਾਲੀ ਰੱਖੀ ਅਸੀਂ, ਇੱਕ ਕੂੜੇ ਵਾਲੀ ਰੱਖੀ।
ਆ ਚੱਲੀਏ।
ਆ ਦੇਖੋ ਗੈਰੀ ਆ ਗਿਆ।
ਚੱਲ ਸਕੂਲੇ।
ਪੇਪਰ ਦੇਣ ਚੱਲਿਆ?
ਇਹਦੇ ਵੀ ਲਾ ਦੇ।
ਹੁਣੀ ਥੋੜ੍ਹਾ ਨਾ ਜਾਣਾ, ਇੱਕ ਵਜੇ ਜਾਣਾ।
ਆ ਚੱਲੀਏ।
ਕਿੱਥੇ?
ਉੱਥੇ ਚੱਲਦੇ ਨਾ।
ਠਹਿਰ ਕੇ ਚੱਲਦੇ ਆਂ। ਤਾਂ ਦੋਸਤੋ, ਆਪਾਂ ਅੱਜ ਪੂਰੇ ਦਿਨ ਚ ਵਲੌਗ ਨਹੀਂ ਬਣਾ ਸਕੇ ਕਿਉਂਕਿ ਯਾਰ ਟਾਈਮ ਨਹੀਂ ਮਿਲਿਆ। ਫਿਰ ਅੱਜ ਪੇਪਰ ਵੀ ਸੀ ਮੇਰਾ, ਤਾਂ ਕਰਕੇ ਟਾਈਮ ਨਹੀਂ ਮਿਲਿਆ। ਇਸ ਕਾਰਨ ਹੁਣ ਬਣਾ ਰਿਹਾ। ਸ਼ਾਮ ਦਾ ਮੌਸਮ ਹੁਣ, ਵਿਊ ਚੈੱਕ ਕਰੋ ਜੀ।
ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਬੱਤੀ ਐਮਐਲ ਗੁਰਕੀਰਤਨ ਨੂੰ ਲੈਣ। ਉਹ ਕੰਮ ਤੇ ਲੱਗਿਆ ਹੋਇਆ ਬੱਤੀ ਐਮਐਲ, ਇਸ ਕਾਰਨ ਬੱਤੀ ਐਮਐਲ ਨੂੰ ਲੈਣ ਚੱਲੇ ਸੀ।
ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ, ਬੱਤੀ ਐਮਐਲ ਗਿਆਨੀ ਲੈਣ ਆਏ ਸੀ। ਹੈਲੋ ਦੋਸਤੋ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਵਲੌਗ ਕਿਵੇਂ ਦਾ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਓ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਵਾਲੇ ਵਲੌਗ ਦੇ ਨਾਲ।